ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਨਵੇਂ ਤਰੀਕੇ ਦੀ ਕਰਾਰੀ ਚਟਨੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਔਰ ਤੁਸੀਂ ਇਹਨੂੰ ਰੋਟੀ ਨਾਲ ਖਾਓ ਜਾਂ ਚਾਵਲ ਨਾਲ ਜਾਂ ਇਹਨੂੰ ਕਿਸੇ ਸਨੈਕ ਨਾਲ ਖਾ ਸਕਦੇ ਹੋ, ਪਕੌੜਿਆਂ ਨਾਲ ਖਾਓ, ਸਮੋਸਿਆਂ ਨਾਲ ਖਾਓ, ਬੜੀ ਸਵਾਦ ਲੱਗਦੀ ਹੈ। ਖਾਲੀ ਰੋਟੀ ਨਾਲ ਸਿਰਫ ਚਟਨੀ ਹੀ ਖਾਓਗੇ ਤੁਹਾਨੂੰ ਤੇ ਇੰਨੀ ਸਵਾਦ ਲੱਗੇਗੀ। ਮੇਰੇ ਕਹਿਣ ਤੇ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਅਸੀਂ ਇਹਦੇ ਨਾਲ ਰੋਟੀ ਵੀ ਖਾਲੀ ਖਾ ਲੈਂਦੇ ਹਾਂ, ਬੜਾ ਸਵਾਦ ਆਉਂਦਾ ਬਿਨਾਂ ਸਬਜ਼ੀ ਤੋਂ ਹੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲੇ ਵੀਡੀਓ ਪਹੁੰਚੇ। ਇਹਦੇ ਵਾਸਤੇ ਮੈਂ ਇਹ 100 ਗ੍ਰਾਮ ਮੂੰਗਰੇ ਲਿੱਤੇ ਨੇ। ਇਹ ਵਾਲੇ ਛੋਟੇ ਵਾਲੇ ਮੂੰਗਰੇ ਲੈਣਾ, ਚਾਹੇ ਵੱਡੇ ਵੀ ਲੈ ਲਓ, ਪਰ ਇਹਨਾਂ ਦਾ ਜ਼ਿਆਦਾ ਕਰਾਰਾ ਟੇਸਟ ਆਉਂਦਾ। ਇਹਨਾਂ ਨੂੰ ਅਸੀਂ ਕੱਟ ਲਾਂਗੇ। ਬਸ ਮਿਹਨਤ ਹੈ, ਇਹਨੂੰ ਇੱਕ ਇੱਕ ਫੜ ਕੇ ਕੱਟਣਾ ਪੈਂਦਾ। ਇਸ ਤਰ੍ਹਾਂ ਹੱਥ 'ਚ ਥੋੜ੍ਹੀ ਜਿਹੀ ਮੁੱਠੀ ਜਿਹੀ ਬਣਾ ਲਓ ਤੇ ਇਹਦੇ ਪਿੱਛੇ ਇੱਕ ਡੰਡੀ ਜਿਹੀ ਹੁੰਦੀ ਹੈ ਜਿਹੜੀ, ਇਹਨੂੰ ਹੀ ਕੱਟਦੇ ਜਾਓ। ਇਹ ਪਿੱਛੇ ਜਿਹੜੀ ਡੰਡੀ ਲੱਗੀ ਇਹਨੂੰ ਕੱਟ ਦਿਓ। ਬਸ ਐਸੇ ਤੇ ਟਾਈਮ ਲੱਗਣਾ ਤੁਹਾਡਾ ਥੋੜ੍ਹਾ ਜਿਹਾ ਮੂੰਗਰੇ ਕੱਟਣ ਤੇ, ਪਰ ਇਹਨਾਂ ਮੂੰਗਰਿਆਂ ਦੀ ਚਟਨੀ ਬਣਦੀ ਬੜੀ ਸਵਾਦ ਹੈ, ਚਟਪਟੀ। ਇੱਕ ਮੁੱਠੀ ਜਿਹੀ ਬਣਾ ਲਓ ਤੇ ਅੱਗੇ ਜਿਹੜੀਆਂ ਪਤਲੇ ਪਤਲੀਆਂ ਇਹਦੀਆਂ ਡੰਡੀਆਂ, ਇਹਦਾ ਕੋਈ ਫਾਇਦਾ ਕੋਈ ਨਹੀਂ, ਇਹਨੂੰ ਅਸੀਂ ਕੱਟ ਕੇ ਸੁੱਟ ਦਾਂਗੇ। ਇਹ ਵੇਸਟ ਹੈ। ਜਿਹੜੀ ਤੁਹਾਡੇ ਹੱਥ 'ਚ ਆਏ ਉਹਨੂੰ ਕੱਟ ਲਓ ਥੋੜ੍ਹੀ ਜਿਹੀ, ਬਾਕੀਆਂ ਨੂੰ ਅਸੀਂ ਥੋੜ੍ਹਾ ਰਫਲੀ ਕੱਟ ਲਾਂਗੇ, ਮੋਟਾ ਮੋਟਾ। ਬਸ ਫਟਾਫਟ ਚੋਪਿੰਗ ਬੋਰਡ 'ਤੇ ਕੱਟ ਲਓ ਜਾਂ ਤੁਸੀਂ ਸ਼ੈਲਫ 'ਤੇ ਜਿੱਥੇ ਵੀ ਕੱਟਣਾ ਚਾਹੁੰਦੇ ਹੋ ਇਹਨੂੰ ਕੱਟ ਲਓ ਇਸ ਤਰ੍ਹਾਂ। ਇਹ ਦੇਖੋ, ਮੈਂ ਇੱਕ ਵਾਰੀ ਹੋਰ ਦਿਖਾ ਰਹੀ ਹਾਂ। ਇਹ ਇੰਝ ਕੱਟ ਲਓ ਬੇਸ਼ੱਕ ਉੱਤੋਂ ਜਿਹੜੇ ਪਤਲੇ ਪਤਲੀਆਂ ਉੱਤੇ ਡੰਡੀਆਂ ਨੇ, ਤੇ ਥੱਲੋਂ ਵੀ ਉਹਦੀਆਂ ਜਿਹੜੀਆਂ ਡੰਡੀਆਂ ਉਹਨੂੰ ਵੀ ਕੱਟ ਲਓ ਤੇ ਇਹਨੂੰ ਇਸ ਤਰ੍ਹਾਂ ਕਰਕੇ ਮੋਟਾ ਮੋਟਾ ਕੱਟ ਲਾਂਗੇ। ਬਸ ਇਸੇ ਤਰ੍ਹਾਂ ਹੀ ਮੈਂ ਸਾਰੇ ਮੂੰਗਰਿਆਂ ਨੂੰ ਕੱਟ ਕੇ ਰੱਖ ਲਾਂਗੀ। ਇਹ ਸਾਰੇ ਮੂੰਗਰੇ ਮੈਂ ਕੱਟ ਕੇ ਰੱਖ ਲਿੱਤੇ ਨੇ। ਹੁਣ ਮੈਂ ਇਹਨਾਂ ਨੂੰ ਅੱਛੀ ਤਰ੍ਹਾਂ ਧੋ ਲਾਂਗੀ। ਚਾਹੇ ਤੁਸੀਂ ਪਹਿਲੇ ਧੋ ਲਓ ਤੇ ਫਿਰ ਕੱਟ ਲਓ, ਪਰ ਮੈਂ ਇਹਨਾਂ ਨੂੰ ਕੱਟ ਕੇ ਫਿਰ ਧੋਤੇ ਨੇ। ਦੋ ਵਾਰ ਧੋ ਲਓ ਇਹਨੂੰ ਅੱਛੀ ਤਰ੍ਹਾਂ। ਰੋਟੀ ਦਾ ਸਵਾਦ ਤੇ ਵਧਾਉਂਦੀ ਹੋਈ ਇਹ ਚਟਨੀ ਹੈ, ਉਂਝ ਵੀ ਇਹ ਬੜੀ ਹਾਜ਼ਮੇਦਾਰ ਹੁੰਦੀ ਹੈ ਚਟਨੀ। ਇਹ ਮੂੰਗਰੇ ਧੋ ਕੇ ਮੈਂ ਇੱਕ ਪਲੇਟ ਵਿੱਚ ਕੱਢ ਲਏ ਨੇ। ਹੁਣ ਅਸੀਂ ਇਹਦੇ 'ਚ ਪਾਉਣ ਵਾਸਤੇ 5-6 ਮਿਰਚਾਂ ਲਿੱਤੀਆਂ ਨੇ, ਥੋੜ੍ਹਾ ਜਿਹਾ ਧਨੀਆ ਤੇ ਇੱਕ ਨਿੰਬੂ ਹੈ। ਨਿੰਬੂ ਤੁਸੀਂ ਆਪਣੀ ਚਟਨੀ ਦੀ ਖਟਾਈ ਦੇ ਹਿਸਾਬ ਨਾਲ ਦੇਖ ਲੈਣਾ, ਇੱਕ ਲੱਗਦਾ ਕਿ ਦੋ ਨਿੰਬੂ ਦੇ ਰਸ ਦੇ ਉੱਪਰ ਨਿਰਭਰ ਕਰਦਾ ਹੈ। ਕਿਸੇ ਨਿੰਬੂ 'ਚ ਰਸ ਘੱਟ ਹੁੰਦਾ, ਕਿਸੇ 'ਚ ਜ਼ਿਆਦਾ ਹੁੰਦਾ। 6 ਤੋਂ 7 ਮੈਂ ਹਰੀਆਂ ਮਿਰਚਾਂ ਛੋਟੀਆਂ ਲੈ ਲਈਆਂ ਸੀ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿਰਚ ਜਿਸ ਤਰ੍ਹਾਂ ਖਾਣਾ ਚਾਹੁੰਦੇ ਹੋ ਘੱਟ ਵੱਧ ਕਰ ਸਕਦੇ ਹੋ। ਮਿਰਚਾਂ ਦੀ ਤਿੱਖੇਪਨ ਦੇ ਉੱਤੇ ਵੀ ਹੁੰਦਾ, ਕੋਈ ਮਿਰਚਾਂ ਤਿੱਖੀਆਂ ਜ਼ਿਆਦਾ ਹੁੰਦੀਆਂ, ਕੋਈ ਘੱਟ ਹੁੰਦੀਆਂ ਨੇ। ਬਸ ਇਹਨਾਂ ਨੂੰ ਵੀ ਮੈਂ ਧੋ ਲਿਆ ਤੇ ਇਹਨਾਂ ਨੂੰ ਮੈਂ ਕੱਟ ਲਿੱਤਾ। ਇਹਨਾਂ ਨੂੰ ਪਹਿਲੇ ਧੋ ਲਿਆ, ਧਨੀਆ ਵੀ ਧੋ ਕੇ ਰੱਖ ਲਿਆ ਸੀ। ਧਨੀਏ ਨੂੰ ਵੀ ਰਫਲੀ ਕੱਟ ਲਿੱਤਾ ਮੈਂ, ਬਸ ਮੋਟਾ ਮੋਟਾ ਧਨੀਆ ਕੱਟ ਲਿਆ। ਇੱਕ ਮਿਕਸਰ ਗ੍ਰਾਈਂਡਰ ਲਾਂਗੇ ਤੇ ਉਹਦੇ ਵਿੱਚ ਅਸੀਂ ਧਨੀਆ ਤੇ ਹਰੀਆਂ ਮਿਰਚਾਂ ਪਾ ਦਾਂਗੇ। ਪਹਿਲੇ ਪਹਿਲੇ ਅਸੀਂ ਇਹਨੂੰ ਗ੍ਰਾਈਂਡ ਥੋੜ੍ਹਾ ਜਿਹਾ ਕਰ ਲਾਂਗੇ, ਦਰਦਰਾ ਜਿਹਾ। ਚਟਨੀ ਵੀ ਅਸੀਂ ਦਰਦਰੀ ਬਣਾਉਣੀ ਹੈ, ਥੋੜ੍ਹੀ ਮੋਟੀ ਮੋਟੀ, ਤਾਂ ਹੀ ਉਹਦਾ ਸਵਾਦ ਆਉਂਦਾ। ਇਹ ਦੇਖੋ, ਮੇਰਾ ਧਨੀਆ ਤੇ ਮਿਰਚਾਂ ਜਿਹੜੀਆਂ ਨੇ ਦਰਦਰੀਆਂ ਕੁੱਟੀਆਂ ਗਈਆਂ, ਬਸ ਇਸ ਤਰ੍ਹਾਂ ਥੋੜ੍ਹੀਆਂ ਮੋਟੀਆਂ ਮੋਟੀਆਂ। ਬਾਕੀ ਅਸੀਂ ਹੁਣ ਇਹਨੂੰ ਮੂੰਗਰੇ ਪਾ ਕੇ ਹੋਰ ਪੀਸ ਲਾਂਗੇ, ਬਾਕੀ ਕਸਰ ਪੂਰੀ ਹੋ ਜਾਏਗੀ ਇਹਦੀ ਜਿਹੜੀ ਰਹਿ ਗਈ ਹੈ।
ਇਹ ਮੂੰਗਰੇ ਸਾਰੇ ਧੋ ਕੇ ਮੈਂ ਪਾਤੇ ਨੇ ਇਹਦੇ 'ਚ ਤੇ ਇਹਨੂੰ ਗ੍ਰਾਈਂਡ ਕਰ ਲਿਆ। ਤੇ ਦੇਖੋ, ਇਹਦਾ ਰੰਗ ਥੋੜਾ ਹਲਕਾ ਹੋ ਗਿਆ ਔਰ ਇਹ ਥੋੜੇ ਜਿਹੇ ਹਲੇ ਗਾੜਾ ਲੱਗੇ। ਅਗਰ ਇਹਦੇ ਨਿੰਬੂ ਪਾਵਾਂਗੇ ਫੇਰ, ਅਗਰ ਘੱਟ ਲੱਗਦਾ ਤਾਂ ਇੱਕ ਚਮਚ ਪਾਣੀ ਪਾ ਸਕਦੇ ਆ। ਨਿੰਬੂ ਪਾਤਾ ਇਹਦੇ 'ਚ। ਮੈਨੂੰ ਲੱਗਦਾ ਮੇਰੇ ਨਿੰਬੂ ਦੇ ਵਿੱਚ ਰਸ ਘੱਟ ਲੱਗ ਰਿਹਾ, ਮੈਨੂੰ ਨਿੰਬੂ ਹੋਰ ਪਾਉਣਾ ਪਏਗਾ। ਨਾਲ ਮੈਂ ਨਮਕ ਪਾ ਦਾਂਗੀ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਣਾ। ਅੱਧਾ ਕੁ ਚਮਚ ਨਮਕ ਪਾਇਆ ਮੈਂ ਪਹਿਲੇ ਤੇ ਇਹਨੂੰ ਗ੍ਰਾਈਂਡ ਕਰ ਲਿਆ। ਤੇ ਇਹਨੂੰ ਇੱਕ ਵਾਰੀ ਚੱਖ ਕੇ ਵੀ ਦੇਖ ਲਓ ਕਿ ਤੁਹਾਨੂੰ ਨਮਕ ਜਾਂ ਖੱਟਾ ਘੱਟ ਲੱਗਦਾ ਤੇ ਤੁਸੀਂ ਇਹਦੇ 'ਚ ਹੋਰ ਪਾ ਸਕਦੇ ਹੋ। ਨਿੰਬੂ ਦੀ ਜਗ੍ਹਾ ਤੁਸੀਂ ਆਂਵਲਾ ਵੀ ਪਾ ਸਕਦੇ ਹੋ। ਇਹ ਮੈਨੂੰ ਥੋੜਾ ਨਮਕ ਘੱਟ ਲੱਗਿਆ ਤੇ ਮੈਂ ਥੋੜਾ ਜਿਹਾ ਨਮਕ ਹੋਰ ਪਾਇਆ, 1/4 ਚਮਚ, ਤੇ ਇੱਕ ਨਿੰਬੂ ਦਾ ਰਸ ਹੋਰ ਪਾ ਦਿੱਤਾ ਤਾਂ ਕਿ ਚਟਨੀ 'ਚ ਥੋੜਾ ਜਿਹਾ ਖੱਟਾਪਨ ਵੀ ਹੋਏ ਤਾਂ ਹੀ ਸਵਾਦ ਲੱਗਦੀ ਹੈ। ਤੇ ਬਸ ਇਹਨੂੰ ਗ੍ਰਾਈਂਡ ਕਰ ਲਿਆ। ਇਹ ਬਸ ਗਾੜੀ ਗਾੜੀ ਰੱਖਣੀ ਹੈ। ਮੈਂ ਪਾਣੀ ਨਹੀਂ ਪਾਇਆ ਕਿਉਂਕਿ ਦੋ ਨਿੰਬੂਆਂ ਦਾ ਰਸ ਪਾ ਦਿੱਤਾ ਮੈਂ। ਇਹ ਫਟਾਫਟ ਕਰਾਰੀ ਚਟਪਟੀ ਜ਼ਾਇਕੇਦਾਰ ਚਟਨੀ ਬਣ ਕੇ ਤਿਆਰ ਹੋ ਗਈ ਹੈ। ਅਸੀਂ ਇਹਨੂੰ ਇੱਕ ਬਾਉਲ ਵਿੱਚ ਪਾ ਲਾਂਗੇ ਔਰ ਤੁਸੀਂ ਇਹਨੂੰ ਰੋਟੀ ਨਾਲ ਖਾਓ ਜਾਂ ਚਾਵਲ ਨਾਲ ਜਾਂ ਇਹਨੂੰ ਕਿਸੇ ਸਨੈਕ ਨਾਲ ਖਾ ਸਕਦੇ ਹੋ। ਪਕੌੜਿਆਂ ਨਾਲ ਖਾਓ, ਸਮੋਸਿਆਂ ਨਾਲ ਖਾਓ, ਬੜੀ ਸਵਾਦ ਲੱਗਦੀ ਹੈ। ਖਾਲੀ ਰੋਟੀ ਨਾਲ ਸਿਰਫ ਚਟਨੀ ਹੀ ਖਾਓਗੇ, ਤੁਹਾਨੂੰ ਤੇ ਇੰਨੀ ਸਵਾਦ ਲੱਗੇਗੀ। ਮੇਰੇ ਕਹਿਣ ਤੇ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਅਸੀਂ ਇਹਦੇ ਨਾਲ ਰੋਟੀ ਵੀ ਖਾਲੀ ਖਾ ਲੈਂਦੇ ਹਾਂ, ਬੜਾ ਸਵਾਦ ਆਉਂਦਾ ਬਿਨਾਂ ਸਬਜ਼ੀ ਤੋਂ ਹੀ। ਤੇ ਇਹ ਸਾਡੀ ਮੂੰਗਰਿਆਂ ਦੀ ਚਟਪਟੀ ਕਰਾਰੀ ਚਟਨੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਗਰ ਤੁਹਾਨੂੰ ਇਹ ਮੇਰੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।